ਆਫੀਸ਼ੀਅਲ ਕਾਪੀ ਬੁਲੇਟਿਨ ਦੀ ਮੇਰੇ ਹੱਥ ਵਿੱਚ ਹੈ ਉਹਨੇ ਸਾਡਾ ਬੇਸਿਕਲੀ ਗੁਰੂ ਸਾਹਿਬਾਨ ਦੀ ਤੁਲਨਾ ਇੱਕ ਕਿਸਮ ਦਾ ਕੁੱਤਿਆਂ ਦੇ ਨਾਲ ਕੀਤੀ ਹੈ ਜਿਹੜੀ ਕਿ ਮੈਂ ਸਮਝਦਾ ਕਿ ਪ੍ਰਵਾਹ ਨਹੀਂ ਕਰ ਸਕਦਾ ਕੋਈ ਵੀ ਗੁਰੂ ਨਾਨਕ ਨਾਮ ਲੇਵਾਲ ਵਰਲਡ ਦੇ ਵਿੱਚ ਕੋਈ ਪ੍ਰਵਾਹ ਨਹੀਂ ਕਰ ਸਕਦਾ ਆਹ ਬੁਲੇਟਿਨ ਦਾ ਤੁਸੀਂ ਦੇਖ ਸਕਦੇ ਹੋ ਅچھے ਤਰੀਕੇ ਨਾਲ ਇਹਦੇ ਤੇ ਸਕਸੀਡਿੰਗਸ ਬੁਲੇਟਿਨ ਜਾਰੀ ਹੋਇਆ ਉਹਦੇ ਚ ਆ ਗਿਆ ਕਿ ਇਹਨੇ ਸਾਡੇ ਗੁਰੂ ਸਾਹਿਬ ਦਾ ਅਪਮਾਨ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਦੇ 350 ਬਰੇ ਦੀ ਸ਼ਹਾਦਤ ਦੀ ਬਹਿਸ ਚੱਲ ਰਹੀ ਸੀ ਦਿੱਲੀ ਵਿਧਾਨ ਸਭਾ ਵਿੱਚ ਦੂਸਰਾ ਸਪੀਕਰ ਦੇ ਕੋਲ ਵਿਧਾਨ ਸਭਾ ਦੇ ਕੋਲ ਦਿੱਲੀ ਫੋਰੈਂਸਿਕ ਲੈਬਾਰਟਰੀ ਦੀ ਇਹਦੀ ਵੀਡੀਓ ਦੀ ਪੁਸ਼ਟੀ ਆ ਗਈ ਕਿ ਇਹ ਜੈਨੂਇਨ ਵੀਡੀਓ ਆ ਹਨ ਕੇਜਰੀਵਾਲ ਸਾਹਿਬ ਤੇ ਭਗਵੰਤਬਾਨ ਤੁਸੀਂ ਇਹ ਦੱਸੋ ਕਿ ਹੁਣ ਇਸ ਆਫੀਸ਼ਲ ਰਿਕਾਰਡ ਨੂੰ ਤੁਸੀਂ ਕਿਉਂ ਕਿਵੇਂ ਚੈਲੰਜ ਕਰੋਗੇ ਔਰ ਅਤੀਸ਼ੀ ਨੂੰ ਪੁੱਛਣਾ ਚਾਹਣਾ ਕਿੱਥੇ ਲੁਕੀ ਹੋਈ ਆ ਬਾਹਰ ਆ ਨਾ ਜੇ ਤੂੰ ਸੱਚੀ ਸੀ ਤੇ ਫਿਰ ਤੂੰ ਵਿਧਾਨ ਸਭਾ ਤੇ ਉਸੇ ਵੇਲੇ ਘੰਟੇ ਚ ਮੁੜ ਕੇ ਜਾਂਦੀ ਖੜ ਕੇ ਉੱਥੇ ਬੋਲ ਕੇ ਕਹਿੰਦੀ ਕਿ ਮੈਂ ਕੋਈ ਅਪਸ਼ਬਦ ਨਹੀਂ ਬੋਲਿਆ ਜਾ ਮੀਡੀਆ ਨੂੰ ਬਾਹਰ ਦੱਸ ਦਿੱਤੀ ਜਾਂ ਜਨਤਾ ਨੂੰ ਬਾਹਰ ਦੱਸ ਦਿੱਤੀ 11 ਦਿਨ ਤੋਂ ਤੁਸੀਂ ਲਾਪਤਾ ਹੋ ਇਹ ਤਾਂ ਆਪਣੇ ਆਪ ਦੇ ਵਿੱਚ ਤੁਹਾਡਾ ਗਿਲਟ ਜਿਹੜਾ ਤੁਸੀਂ ਆਪ ਹੀ ਕਬੂਲ ਰਹੇ ਹੋ ਕਿ ਹਾਂ ਮੈਂ ਗਲਤ ਕੀਤਾ ਕੰਮ ਹੈ ਇਸ ਕਰਕੇ ਮੈਂ ਛੁਪ ਗਈ ਹਾਂ ਚੋਰੀ ਛੁਪਦੇ ਹੁੰਦੇ ਹਨ ਨਾ ਕੋਈ ਸੱਚਾ ਬੰਦਾ ਤਾਂ ਛੁਪਦਾ ਹੀ ਨਹੀਂ ਨਾ ਸ਼ਰ ਆਮ ਫੜਿਆ ਗਿਆ ਉਹ ਕਿ ਉਹ ਵਿਰੋਧੀਆਂ ਦੇ ਉਮੀਦਵਾਰਾਂ ਨੂੰ ਘਰਾਂ ਚੋਂ ਚੱਕ ਲੋ ਰਾਹ ਚੋਂ ਚੱਕ ਲੋ ਉਸ ਆਡੀਓ ਦੀ ਅਜ ਤੱਕ ਇਹ ਵੀਡੀਓ ਦੀ ਪੁਸ਼ਟੀ ਨਹੀਂ ਕਰਾ ਸਕੇ ਫੋਰੈਂਸਿਕ ਲੈਬ ਤੋਂ ਲੇਕਿਨ ਅਤੀਸ਼ੀ ਦੀ اور ਵੀਡੀਓ ਦੀ ਪੁਸ਼ਟੀ 6 ਘੰਟਿਆਂ ਚ ਹੋ ਗਈ ਦਿੱਲੀੋਂ ਵੀ ਆ ਗਈ ਜਲੰਧਰ ਵੀ ਆ ਗਈ ਮੁਹਾਲੀ ਵੀ ਚਲੇਗੀ ਮੁਹਾਲੀ ਤੋਂ ਜਲੰਧਰ ਵੀ ਆ ਗਈ ਤੇ ਪੱਛਾਦਰ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਪਿਛਲੇ ਦਿਨੀ ਅਤੀਸ਼ੀ ਮਾਰ ਲੈਣਾ ਲੀਡਰ ਆਫ ਆਪੋਜੀਸ਼ਨ ਦਿੱਲੀ ਵਿਧਾਨ ਸਭਾ ਨੇ ਸਾਡੇ ਗੁਰੂ ਸਾਹਿਬਾਨ ਦੇ ਬਾਰੇ ਅਪ ਸ਼ਬਦ ਬੋਲੇ ਦਿੱਲੀ ਦੀ ਵਿਧਾਨ ਸਭਾ ਚ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇੱਕ ਪੂਰਾ ਪ੍ਰਚਾਰ ਕੀਤਾ ਸੋਸ਼ਲ ਮੀਡੀਆ ਦੇ ਉੱਤੇ ਕਿ ਇਹ ਤਾਂ ਸਾਰਾ ਕੰਮ ਗਲਤ ਹੈ ਸਾਡੀ ਲੀਡਰ ਅਤੀਸ਼ੀ ਮਾਰਲੈਨਾ ਨੇ ਗੁਰੂ ਸਾਹਿਬ ਦੇ ਮੁਤਲਕ ਕੁਝ ਨਹੀਂ ਬੋਲਿਆ ਔਰ ਇੱਥੋਂ ਤੱਕ ਗਏ ਕਿ ਉਲਟਾ ਜਲੰਧਰ ਦੇ ਕਮਿਸ਼ਨਰ ਤੇ ਦਬਾਅ ਪਾ ਕੇ ਪੰਜਾਬ ਪੁਲਿਸ ਦਾ ਦੁਰਉਪਯੋਗ ਕਰਕੇ ਚਾਰ ਵਿਅਕਤੀਆਂ ਤੇ ਮੇਰੇ ਸਣੇ ਅਤੇ ਹੋਰ ਲੀਡਰਾਂ ਦੇ ਸਣੇ ਉਹਨਾਂ ਤੇ ਉਲਟਾ ਇੱਕ ਨਾਨ ਅਵੇਲੇਬਲ ਸੈਕਸ਼ਨ ਦਾ ਕੇਸ ਰਜਿਸਟਰ ਕਰਤਾ ਪਰ ਦੂਸਰੇ ਪਾਸੇ ਸਪੀਕਰ ਦਿੱਲੀ ਵਿਧਾਨ ਸਭਾ ਨੇ ਆਪਣੀ ਕਾਰਵਾਈ ਸ਼ੁਰੂ ਕਰਤੀ ਪਹਿਲਾਂ ਤਾਂ ਉਹਨਾਂ ਨੇ ਇਮੀਡੀਏਟਲੀ ਜਦੋਂ ਸ਼ੋਰ ਮਚਿਆ ਜਦੋਂ ਇਹ ਅਪਸ਼ਬਦ ਬੋਲੇ ਗਏ ਇਮੀਡੀਏਟਲੀ ਸਪੀਕਰ ਨੇ ਅ ਅਤੀਸ਼ੀ ਮਾਰ ਲੈਣਾ ਨੂੰ ਕਿਹਾ ਕਿ ਮੈਂ ਤੈਨੂੰ 1 ਘੰਟੇ ਦਾ ਟਾਈਮ ਦਿੰਦਾ ਤੁਸੀਂ ਆਪਣੀ ਆਣ ਕੇ ਕਲੈਰੀਫਿਕੇਸ਼ਨ ਦੇ ਦਿਓ ਕਿਉਂਕਿ ਉਹ ਇਹ ਸਾਰੇ ਅਪਸ਼ਬਦ ਬੋਲ ਕੇ ਦਿੱਲੀ ਵਿਧਾਨ ਸਭਾ ਚ ਬਾਹਰ ਚਲੀ ਗਈ ਸੀ ਲੇਕਿਨ ਉਹ ਇੱਕ ਘੰਟੇ ਚ ਨਹੀਂ ਆਈ ਔਰ ਬਲਕਿ ਅੱਜ ਤੱਕ ਨਹੀਂ ਆਈ ਇਹ ਵਾਕਿਆਤ 6 ਜਨਵਰੀ ਦਾ ਹੈ ਅੱਜ ਆਪਾਂ 17 ਜਨਵਰੀ ਚ ਖੜੇ ਆ ਜੀ ਤੁਸੀਂ ਅੰਦਾਜ਼ਾ ਲਾ ਲਓ ਕਿ ਕਿੰਨੇ ਦਿਨ ਹੋ ਗਏ ਨੇ ਆਲਮੋਸਟ 11 ਦਿਨ ਦਾ ਸਮਾਂ ਹੋ ਗਿਆ ਲੇਕਿਨ ਆਤੀਸ਼ੀ ਮਾਰ ਲੈਣਾ ਸ਼ਾਇਦ ਇਮੀਡੀਏਟਲੀ ਦਿੱਲੀ ਤੋਂ ਫਲਾਈਟ ਲੈ ਕੇ ਗੋਆ ਚਲ ਗਈ ਔਰ ਅੰਡਰਗਰਾਉਂਡ ਹੈ ਲੇਕਿਨ ਉਹਦੀ ਗੈਰ ਹਾਜ਼ਰੀ ਵਿੱਚ ਕੇਜਰੀਵਾਲ ਨੇ ਭਗਵੰਤ ਮਾਨ ਨੇ ਇੱਕ ਸਾਜ਼ਿਸ਼ ਦੇ ਤਹਿਤ ਜਿਵੇਂ ਕਰਦੇ ਹੁੰਦੇ ਨੇ ਕਿ ਇਹਨਾਂ ਨੇ ਇਹ ਕਹਿਤਾ ਜੀ ਕਿ ਤਾਂ ਜਿਹੜੀ ਵੀਡੀਓ ਬਾਹਰ ਆਈ ਜਾਂ ਦਿੱਲੀ ਵਿਧਾਨ ਸਭਾ ਚੋਂ ਵੀਡੀਓ ਬਾਹਰ ਆਈ ਸੀ ਨਾ ਅਸੀਂ ਤਾਂ ਕਿਸੇ ਨੇ ਬਣਾਉਣੀ ਨਹੀਂ ਸੀਗੀ ਔਰ ਕਾਫੀ ਵਿਅਕਤੀਆਂ ਨੇ ਇਸ ਮਤਲਬ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਲੇਕਿਨ ਉਹਨਾਂ ਚੋਂ ਸਿਲੈਕਟ ਕਰਕੇ ਸੁਖਪਾਲ ਸਿੰਘ ਖਹਿਰਾ ਤੇ ਪਰਚਾ ਸਰਦਾਰ ਪ੍ਰਗਟ ਸਿੰਘ ਐਮਐਲਏ ਤੇ ਪਰਚਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪਰਚਾ ਤੇ ਇੱਕ ਦਿੱਲੀ ਦੇ ਮਨਿਸਟਰ ਸਿਰਫ ਚਾਰ ਬੰਦਿਆਂ ਨੂੰ ਸਿੰਗਲ ਆਊਟ ਕੀਤਾ ਗਿਆ ਹਾਲਾਂਕਿ ਉਹ ਵਾਇਰਲ ਹੋ ਚੁੱਕੀ ਸਾਰੀ ਵੀਡੀਓ ਤੇ ਅਖੇ ਜੀ ਇਹਨਾਂ ਨੇ ਵੀਡੀਓ ਡਾਕਟਰ ਕੀਤੀ ਆ ਇਹਨਾਂ ਨੇ ਵੀਡੀਓ ਨਾਲ ਛੇੜਛਾੜ ਕੀਤੀ ਆ ਔਰ 6 ਘੰਟਿਆਂ ਚ ਜਿੱਦਾਂ ਮਤਲਬ ਕਿ ਇਹ ਲਗਭਗ 4:00 ਵਜੇ ਸ਼ਾਮ ਨੂੰ ਬੋਲੀ ਆ ਦਿੱਲੀ 6 ਤਾਰੀਖ ਨੂੰ ਤੇ 6 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਹੈ ਉਹਨਾਂ ਨੇ ਐਫ ਆਈ ਆਰ ਜਲੰਧਰ ਚ ਦਰਜ ਕਰਤੀ ਸੀ ਔਰ ਇਹ ਵੀ ਕਹਿ ਦਿੱਤਾ ਕਿ ਅਸੀਂ ਇਹਦੀ ਫੋਰੈਂਸਿਕ ਜਾਂਚ ਮੋਹਾਲੀ ਦੀ ਲੈਬ ਤੋਂ ਕਰਾ ਲਈ ਹੈ ਤੇ ਮੋਹਾਲੀ ਦੀ ਲੈਬ ਨੇ ਪੁਸ਼ਟੀ ਕਰਤੀ ਕਿ ਇਹ ਵੀਡੀਓ ਡਾਕਟਰਡ ਆ ਐਡੀਟਿਡ ਆ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਜਿਸ ਕਰਕੇ ਸੀ ਐਫ ਆਈ ਆਰ ਦਰਜ ਕਰਦੇ ਆ ਉਸ ਤੋਂ ਬਾਅਦ ਦਿੱਲੀ ਦੇ ਦਿੱਲੀ ਦੇ ਸਪੀਕਰ ਨੇ ਆਪਣੀ ਅਲੈਦਾ ਕਾਰਵਾਈ ਕਿਉਂਕਿ ਇਹ ਉਹਨਾਂ ਦੀ ਪ੍ਰਾਪਰਟੀ ਸੀਗੀ ਉਹਨਾਂ ਨੇ ਇਹਦੀ ਫੋਰੈਂਸਿਕ ਲੈਬ ਨੂੰ ਜਾਂਚ ਭੇਜੀ ਦਿੱਲੀ ਵਿੱਚ ਜੀ ਕਿ ਤੁਸੀਂ ਇਹਦੀ ਜਾਂਚ ਕਰੋ ਕਿ ਕੀ ਇਹ ਆਵਾਜ਼ ਅਤੀਸ਼ੀ ਮਾਰਲਨਾਂ ਦੀ ਹੈ ਕਿਉਂਕਿ ਜਿਹੜੀ ਪੰਜਾਬ ਦੀ ਫੋਰੈਂਸਿਕ ਲੈਬ ਮੋਹਾਲੀ ਨੇ ਜਾਂਚ ਕਰਾਈ ਸੀਗੀ ਉਹਨਾਂ ਦੇ ਕੋਲ ਤਾਂ ਅਤੀਸ਼ੀ ਮਾਰਲਨ ਦਾ ਵੌਇਸ ਸੈਂਪਲ ਹੀ ਨਹੀਂ ਸੀਗਾ ਉਹਨਾਂ ਨੇ ਕਿਵੇਂ ਕਹੇ ਕਹਿੰਦਾ ਕਿ ਇਹ ਅਤੀਸ਼ੀ ਦੀ ਆਵਾਜ਼ ਨਹੀਂ ਜਾਂ ਤਾਂ ਪਹਿਲਾਂ ਅਤੀਸ਼ੀ ਮਾਰਲਨ ਦਾ ਵੌਇਸ ਸੈਂਪਲ ਲੈਂਦੇ ਤੇ ਫਿਰ ਉਸ ਵੀਡੀਓ ਨੂੰ ਦੀ ਪੁਸ਼ਟੀ ਕਰਦੇ ਫਿਰ ਉਹ ਕਹਿੰਦੇ ਕਿ ਹਾਂਜੀ ਇਹ ਅਤੀਸ਼ੀ ਦੀ ਆਵਾਜ਼ ਨਹੀਂ ਇਹ ਨਹੀਂ ਕੰਮ ਕੀਤਾ ਉਹਨਾਂ ਨੇ ਤੇ ਹੁਣ ਸਪੀਕਰ ਦਿੱਲੀ ਨੇ ਕੱਲ ਸ਼ਾਮ ਫੋਰੈਂਸਿਕ ਲੈਬ ਦੀ ਰਿਪੋਰਟ ਸਾਂਝੀ ਕਰ ਦਿੱਤੀ ਹੈ ਉਹਨੇ ਕਹਿਤਾ ਕਿ ਇਹ ਵੀਡੀਓ 100% ਜੈਨੂਇਨ ਹੈ ਇਹ ਵੀਡੀਓ ਅਤੀਸ਼ੀ ਮਾਰ ਲੈਣਾ ਵੱਲੋਂ ਬੋਲੇ ਗਏ ਅਪਸ਼ਬਦਾਂ ਦੇ ਮੁਤਲਕ ਹੈ ਔਰ ਉਹਨਾਂ ਨੇ ਇੱਕ ਬੁਲੇਟਿਨ ਜਾਰੀ ਕੀਤਾ ਜਿਹੜਾ ਦਿੱਲੀ ਵਿਧਾਨ ਸਭਾ ਦਾ ਜਿਵੇਂ ਵਿਧਾਨ ਸਭਾ ਪੰਜਾਬ ਦੇ ਵਿੱਚ ਵੀ ਜੋ ਵੀ ਅਸੀਂ ਬੋਲਦੇ ਉਸ ਦਿਨ ਜਿਹੜੀ ਵੀ ਚਰਚਾ ਹੁੰਦੀ ਹੈ ਭਾਵੇਂ 8 ਘੰਟੇ ਬਹਿਸ ਚੱਲੇ ਇੱਕ ਇੱਕ ਸ਼ਬਦ ਜਿਹੜਾ ਉੱਥੇ ਰਿਕਾਰਡਰਸ ਬੈਠੇ ਹੁੰਦੇ ਨੇ এমਪਲੋਇਜ਼ ਹੁੰਦੇ ਵਿਧਾਨ ਸਭਾ ਦੇ ਸੈਂਟਰ ਚ ਉਹਨਾਂ ਦਾ ਟੇਬਲ ਆ ਉਹ ਹਿਅਰਿੰਗ ਡਿਸਟੈਂਸ ਦੇ ਵਿੱਚ ਬੈਠਦੇ ਨੇ ਜਿੱਥੇ ਲੱਗੇ ਉਹਨਾਂ ਨੂੰ ਕਲੀਅਰ ਆਵਾਜ਼ ਸੁਣਦੀ ਆ ਉਹ ਇੱਕ ਇੱਕ ਸ਼ਬਦ ਰਿਕਾਰਡ ਕਰਦੇ ਬਲਕਿ ਪਾਜ਼ ਵੀ ਰਿਕਾਰਡ ਕਰਦੇ ਆ ਜੇ ਕੋਈ ਸ਼ੋਰ ਮਚਾਉਂਦਾ ਸ਼ੋਰ ਲਿਖ ਦਿੰਦੇ ਨੇ ਉਹਦੀ ਬਕਾਇਦਾ ਬੁਲੇਟਿਨ ਜਾਰੀ ਹੁੰਦਾ ਉਹ ਰਿਕਾਰਡ ਬਣ ਜਾਂਦਾ ਹੈ ਵਿਧਾਨ ਸਭਾ ਦਾ ਤੇ ਆ ਮੇਰੇ ਕੋਲ ਅੱਜ ਲੇਟੈਸਟ ਜਿਹੜਾ ਦਿੱਲੀ ਅਸੈਂਬਲੀ ਨੇ ਬੁਲੇਟਿਨ ਪੇਸ਼ ਕੀਤਾ 6 ਜਨਵਰੀ ਦਾ 3:50 ਤੋਂ ਲੈ ਕੇ 4 ਵਜੇ ਤੱਕ ਸ਼ਾਮ ਦਾ EMPLOYE ਦਾ ਨਾਮ ਹੈਗਾ ਪ੍ਰਦੀਪ ਕੁਮਾਰ ਜਿਸ ਨੇ ਰਿਕਾਰਡ ਕੀਤਾ ਔਰ ਜਦੋਂ ਇਹ ਮਚ ਲਿਆ ਸੀ ਸ਼ੋਰ ਦਿੱਲੀ ਵਿਧਾਨ ਸਭਾ ਚ ਅਤੀਸ਼ੀ ਮਾਰ ਲੈਣਾ ਕਹਿ ਰਹੀ ਸੀਗੀ ਕਿ ਪੋਲੂਸ਼ਨ ਤੇ ਬਹਿਸ ਹੋਣੀ ਚਾਹੀਦੀ ਦਿੱਲੀ ਦੇ ਵਿੱਚ ਪੋਲੂਸ਼ਨ ਬਹੁਤ ਆ ਰੋਲਾ ਪੈ ਰਿਹਾ ਸੀਗਾ ਹਾਲਾਂਕਿ ਸਪੀਕਰ ਨੇ ਕਿਹਾ ਕਿ ਪੋਲੂਸ਼ਨ ਤੇ ਬਹਿਸ ਕੱਲ ਰੱਖੀ ਹੋਈ ਹੈ ਅਸੀਂ ਪੂਰਾ ਦਿਨ ਤੇ ਉਸ ਪੋਲੂਸ਼ਨ ਦੀ ਬਹਿਸ ਵਿੱਚ ਤਾਂ ਅਤੀਸ਼ੀ ਮਾਰ ਲੈਣਾ ਨੇ ਹਿੱਸਾ ਹੀ ਨਹੀਂ ਲਿਆ ਲੇਕਿਨ ਤੈਛ ਪਛਾਨ ਕੇ ਉਹਨੇ ਜਿਹੜੇ ਸ਼ਬਦ ਬੋਲੇ ਨੇ ਉਹ ਮੈਂ ਰਿਪੀਟ ਨਹੀਂ ਕਰ ਸਕਦਾ ਲੈਕਿਨ ਉਹ ਇਸ ਜਿਹੜਾ ਆਗੇ ਨੇ ਬੰਦੀ ਦੇ ਵਿਧਾਨ ਸਭਾ ਦੇ ਆਫੀਸ਼ਲ ਕਾਪੀ ਬੁਲੇਟਨ ਦੀ ਮੇਰੇ ਹੱਥ ਵਿੱਚ ਹੈ ਉਹਨੇ ਸਾਡਾ ਬੇਸਿਕਲੀ ਗੁਰੂ ਸਾਹਿਬਾਨ ਦੀ ਤੁਲਨਾ ਇੱਕ ਕਿਸਮ ਦਾ ਕੁੱਤਿਆਂ ਦੇ ਨਾਲ ਕੀਤੀ ਹੈ ਜਿਹੜੀ ਕਿ ਮੈਂ ਸਮਝਦਾ ਕਿ ਪ੍ਰਵਾਹ ਨਹੀਂ ਕਰ ਸਕਦਾ ਕੋਈ ਵੀ ਗੁਰੂ ਨਾਨਕ ਨਾਮ ਲੈਵਾ ਵਰਲਡ ਦੇ ਵਿੱਚ ਕੋਈ ਪ੍ਰਵਾਹ ਨਹੀਂ ਕਰ ਸਕਦਾ ਆ ਬੁਲੇਟਨ ਦਾ ਤੁਸੀਂ ਦੇਖ ਸਕਦੇ ਹੋ ਅچھے ਤਰੀਕੇ ਨਾਲ ਇਹਦੇ ਤੇ ਸਮਾਂ ਪਾਇਆ ਹੋਇਆ ਇਹਦੇ ਤੇ EMPLOYE ਦਾ ਨਾਮ ਲਿਖਿਆ ਹੋਇਆ ਔਰ ਨੀਚੇ ਲੀਡਰ ਆਫ اپੋਜੀਸ਼ਨ ਮਾਨਣਯੇ ਅਤੀਸ਼ੀ ਦੇ ਜੋ ਸ਼ਬਦ ਨੇ ਉਹ ਸ਼ੋਰ ਮਚਾ ਰਹੀ ਹੈ ਮੈਂ ਪੜ ਵੀ ਦਿਨਾ ਥੋੜਾ ਦੁਬਾਰਾ ਤੁਹਾਨੂੰ ਉਹ ਕਹਿ ਰਹੀ ਆ ਕਿ ਅਤੀਸ਼ੀ ਮਾਨਣਯੇ ਵਿਪਖਸ਼ ਕੇ ਨੇਤਾ ਤੋ ਆਪ ਕਰਵਾਈਏ ਨਾ ਚਰਚਾ ਕਿਉਂ ਭਾਗ ਰਹੇ ਹੈਂ ਕਹਤੇ ਹੈਂ ਕੁੱਤੋਂ ਕਾ ਸਮਾਨ ਕਰੋ ਅੱਗੇ ਤੁਸੀਂ ਸਮਝ ਸਕਦੇ ਹੋ ਇਹ ਸਾਰਾ ਕੁਝ ਇਸ ਆਫੀਸ਼ਲ ਬੁਲੇਟਨ ਦੀ ਕਾਪੀ ਦੇ ਵਿੱਚ ਦਰਜ ਹੋ ਗਿਆ ਹੁਣ ਦੋ ਗੱਲਾਂ ਨੇ ਇਹਦੇ ਪੁਸ਼ਟੀ ਕਰ ਦਿੱਤੀ ਆ ਇੱਕ ਤਾਂ ਦਿੱਲੀ ਦੀ ਪ੍ਰੋਸੀਡਿੰਗਸ ਬੁਲੇਟਿਨ ਜਾਰੀ ਹੋਇਆ ਉਹਦੇ ਚ ਆ ਗਿਆ ਕਿ ਇਹਨੇ ਸਾਡੇ ਗੁਰੂ ਸਾਹਿਬ ਦਾ ਅਪਮਾਨ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਦੇ 350 ਬਰੇ ਦੀ ਸ਼ਹਾਦਤ ਦੀ ਬਹਿਸ ਚੱਲ ਰਹੀ ਸੀ ਦਿੱਲੀ ਵਿਧਾਨ ਸਭਾ ਦੂਸਰਾ ਸਪੀਕਰ ਦੇ ਕੋਲ ਵਿਧਾਨ ਸਭਾ ਦੇ ਕੋਲ ਦਿੱਲੀ ਫੋਰੈਂਸਿਕ ਲੈਬਾਰਟਰੀ ਦੀ ਇਹਦੀ ਵੀਡੀਓ ਦੀ ਪੁਸ਼ਟੀ ਆ ਗਈ ਕਿ ਇਹ ਜੈਨੂਇਨ ਵੀਡੀਓ ਆ ਹੁਣ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਤੁਸੀਂ ਇਹ ਦੱਸੋ ਕਿ ਹੁਣ ਇਸ ਅਫੀਸ਼ੀਅਲ ਰਿਕਾਰਡ ਨੂੰ ਤੁਸੀਂ ਕਿਉਂ ਕਿਵੇਂ ਚੈਲੰਜ ਕਰੋਗੇ ਔਰ ਅਤੀਸ਼ੀ ਨੂੰ ਪੁੱਛਣਾ ਚਾਹਉਣਾ ਕਿੱਥੇ ਲੁਕੀ ਹੋਈਆਂ ਬਾਹਰ ਆ ਨਾ ਜੇ ਤੂੰ ਸੱਚੀ ਸੀ ਤੇ ਫਿਰ ਤੂੰ ਵਿਧਾਨ ਸਭਾ ਤੇ ਉਸੇ ਵੇਲੇ ਘੰਟੇ ਚ ਮੁੜ ਕੇ ਜਾਂਦੀ ਖੜ ਕੇ ਉੱਥੇ ਬੋਲ ਕੇ ਕਹਿੰਦੀ ਕਿ ਮੈਂ ਕੋਈ ਅਪਸ਼ਬਦ ਨਹੀਂ ਬੋਲਿਆ ਜਾਂ ਮੀਡੀਆ ਨੂੰ ਬਾਹਰ ਦੱਸਦੀ ਜਾਂ ਜਨਤਾ ਨੂੰ ਬਾਹਰ ਦੱਸ ਦਿੱਤੀ 11 ਦਿਨ ਤੋਂ ਤੁਸੀਂ ਲਾਪਤਾ ਹੋ ਇਹ ਤਾਂ ਆਪਣੇ ਆਪ ਦੇ ਵਿੱਚ ਤੁਹਾਡਾ ਗਿਲਟ ਜਿਹੜਾ ਤੁਸੀਂ ਆਪ ਹੀ ਕਬੂਲ ਰਹੇ ਹੋ ਕਿ ਹਾਂ ਮੈਂ ਗਲਤ ਕੀਤਾ ਕੰਮ ਹੈ ਇਸ ਕਰਕੇ ਮੈਂ ਛੁਪ ਗਈਆਂ ਚੋਰੀ ਛੁਪਦੇ ਹੁੰਦੇ ਨਾ ਕੋਈ ਸੱਚਾ ਬੰਦਾ ਤਾਂ ਛੁਪਦਾ ਹੀ ਨਹੀਂਗਾ ਇਸ ਲਈ ਸਾਡੀ ਮੰਗ ਇਹ ਆ ਕਿ ਇੱਕ ਤਾਂ ਇਹਦੇ ਖਿਲਾਫ ਕੇਸ ਸਟੇਟ ਹੋਣਾ ਚਾਹੀਦਾ ਪ੍ਰੋਪਰ ਜਿਹੜਾ ਸਾਡੇ ਦੇ ਪਰਚਾ ਦਰਜ ਕੀਤਾ ਉਹ ਅਸਲ ਅਸਲ ਵਿੱਚ ਅਤੀਸ਼ੀ ਮਾਰ ਲੈਣਾ ਤੇ ਹੋਣਾ ਚਾਹੀਦਾ ਕਿਉਂਕਿ ਦਿੱਲੀ ਦੀ ਪ੍ਰਾਪਰਟੀ ਆ ਵਿਧਾਨ ਸਭਾ ਦੀ ਦਿੱਲੀ ਦੇ ਵਿੱਚ ਦਰਜ ਹੋਣਾ ਚਾਹੀਦਾ ਤੇ ਦੂਸਰਾ ਕੇਚਰੀਵਾਲ ਨੂੰ ਅਗਰ ਕੋਈ ਛੋਟੀ ਮੋਟੀ ਮਾੜੀ ਮੋਟੀ ਕੋਈ ਤੁਹਾਡੇ ਚ ਬੱਚੀ ਆ ਕੋਈ ਮੋਰੈਲਿਟੀ ਜਾਂ ਜਿਹੜਾ ਤੁਹਾਡੇ ਤੁਸੀਂ ਨੈਤਿਕਤਾ ਦਾ ਸਬਕ ਸਾਰੀ ਦੁਨੀਆ ਨੂੰ ਪੜਾਉਨੇ ਹੋ ਕਿ ਅਸੀਂ ਤਾਂ ਆਮ ਆਦਮੀ ਅਸੀਂ ਤਾਂ ਕੱਟੜ ਮਾਨਦਾਰ ਆ ਫਿਰ ਕਟੋ ਕਟ ਅਤੀਸ਼ੀ ਮਾਰ ਲੈਣਾ ਤੋਂ ਰਿਟਰਨ ਪਾਲਿਸੀ ਜਾਰੀ ਕਰਾਓ ਬੋਲ ਕੇ ਵੀ ਦੱਸੇ ਸਿੱਖ ਜਗਤ ਨੂੰ ਕਿਉਂਕਿ ਇਸ ਨਾਲ ਕੀ ਹੋਇਆ ਕਿ ਸਾਨੂੰ ਲੱਗਦਾ ਵਾ ਕਿ ਤੁਸੀਂ ਸਾਡੇ ਗੁਰੂ ਸਾਹਿਬਾਨ ਦਾ ਇਕੱਲਾ અપਮਾਨ ਨਹੀਂ ਕਰਦੇ ਤੁਹਾਨੂੰ ਕੋਈ ਵਿਸ਼ਵਾਸ ਵੀ ਨਹੀਂਗਾ ਔਰ ਭਗਵੰਤ ਮਾਨ ਜਿਹਦੀਆਂ ਆਪਣੀਆਂ ਵੀਡੀਓ ਸਿਰਕੂਲੇਟ ਹੋ ਰਹੀਆਂ ਜਗਮਨ ਸਮਰਾ ਨੇ ਕੱਲ ਕੈਨੇਡਾ ਦੇ ਟੀਵੀ ਇੰਟਰਵਿਊ 'ਚ ਕਹਿੰਦਾ ਕਿ ਜਿਹੜੀ ਉਹ ਰਸ਼ੀਅਨ ਕੁੜੀ ਵਾਲੀ ਵੀਡੀਓ ਤੇ ਪਲੱਸ ਜਿਹੜੀ ਗੁਰੂ ਸਾਹਿਬ ਦੀ ਤਸਵੀਰਾਂ ਦੇ ਉੱਤੇ ਸ਼ਰਾਬ ਦੇ ਛਿੱਟੇ ਛਿੜਕ ਰਿਹਾ ਇਹ ਇਹ ਵੀ ਉਹਨਾਂ ਨੇ ਉੱਥੇ ਤਸਦੀਕ ਕਰਾ ਲਈ ਕੋਈ ਡਾਕਿਊ ਫਰਾਡ ਲੈਬ ਹੈ ਸ਼ਾਇਦ ਪ੍ਰੋਬਬਲੀ ਵੈਨਕੂਵਰ ਦੀਆ ਉਹਦੀ ਆਫੀਸ਼ਲ ਰਿਕਾਰਡ ਦੀ ਕਾਪੀ ਸ਼ਾਇਦ 2-3 ਦਿਨ ਦੇ ਵਿੱਚ ਉਹਨਾਂ ਨੇ ਕੋ ਹਾਸਲ ਕਰ ਲੈਣੀ ਲੇਕਿਨ ਉਹਨੂੰ ਈਮੇਲ ਜਾ ਚੁੱਕੀ ਆ ਕਿ ਜਿਹੜੀਆਂ ਇਹ ਵੀਡੀਓਜ਼ ਭਗਵੰਤ ਮਾਨ ਜੀ ਦੇ ਵਿੱਚ ਭਗਵੰਤ ਮਾਨ ਨਜ਼ਰ ਆ ਰਿਹਾ ਕਿ ਇਹ ਇਹ ਵੀਡੀਓਜ਼ ਜਿਹੜੀਆਂ ਨੇ ਇਹ ਬਿਲਕੁਲ ਜੈਨੂਇਨ ਨੇ ਇਹ ਕੋਈ ਆਰਟੀਫੀਸ਼ਲ ਇੰਟੈਲੀਜੈਂਸ ਦਾ ਕੰਮ ਨਹੀਂ ਇਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਗਈ ਇਹ ਉਧਰ ਵੀ ਹੋ ਗਿਆ ਵਾ ਸੋ ਇੱਥੋਂ ਤੁਹਾਨੂੰ ਇੱਥੋਂ ਸਾਬਤ ਹੁੰਦਾ ਕਿ ભગવંતમાન ਨੂੰ ਵੀ ਸਾਡੇ ગુરુ સાહેબ ਦੇ ਵਿੱਚ ਐ ਕੋਈ વિશ્વાસ ਨਾ ਤਾਂ ਉਹ ਕਹਿਣਾ ਹੁੰਦਾ ਨਾ ਕਿ ਨਾਸਤਿਕਾਂ ਦੀ પાર્ટી ਆ ਇਹਨਾਂ ਨੂੰ ਕੋਈ ਯਕੀਨ ਨਹੀਂਗਾ ਦੋਨੋਂ ਗੱਲਾਂ ਨੇ ਕਨਫਰਮ ਕਰਤਾ atheshi mar lena ਨੇ ਗੁਰੂਆਂ ਦਾ અપમાન ਕੀਤਾ ਤੇ ਭਗਵੰਤમાન ਗੁਰੂ ਸਾਹਿਬ ਦੀਆਂ ਫੋਟੋਆਂ ਤੇ ਜਿਹੜੇ ਛਿੱਟੇ ਛਿੜਕਿਆ ਔਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਫੋਟੋ ਤੇ ਜੋ ਉਹਨੇ અપમાન ਕਰਨ ਦੀ ਕੋਸ਼ਿਸ਼ ਕੀਤੀ ਹੈ ਬੜਾ ਸੀਰੀਅਸ ਇਸ਼ੂ ਹੈ this cannot be brushed aside this cannot be pushed under the carpet ਇਹਦੇ ਤੇ ਪੁਖਤਾ ਕਾਰਵਾਈ ਜ਼ਥੇਦਾਰ ਕਾਲ ਤਖਤ ਸਾਹਿਬ ਉਮੀ ਕਰਨੀ ਚਾਹੀਦੀ ਆ ਔਰ ਹੁਣ ਉਹਨਾਂ ਦੀ ਰਿਪੋਰਟ ਲੈ ਕੇ ਵੈਨਕੂਵਰ ਦੀ ਫੋਰੈਂਸਿਕ ਲੈਬ ਦੀ ਰਿਪੋਰਟ ਲੈ ਕੇ ਇਹਨਾਂ ਨੂੰ ਇਹਦੇ ਤੇ ਕਾਰਵਾਈ ਕਰਨੀ ਚਾਹੀਦੀ ਆ ਕਿਉਂਕਿ ਜਦ ਜਦ ਵੀ ਕਿਤੇ ਇਹ ਫਸਦੇ ਨੇ ਤੇ ਆਪਣੀ ਵੀਡੀਓਜ਼ ਨੂੰ ਕਹਿ ਦਿੰਦੇ ਨੇ ਜੀ ਇਹ ਤਾਂ AI ਦਾ ਕੰਮ ਹੈ ਜੀ ਉਲਟੇ ਪਰਚੇ ਦਰਜ ਤੇ ਜਦ ਜਦ ਕੋਈ ਹੋਰ ਕਾਰਵਾਈ ਕਰਦਾ ਵਾ ਤੇ ਉਹਨਾਂ ਤੇ ਉੱਤੇ ਇਹ ਕਾਨੂੰਨੀ ਕਾਰਵਾਈ ਨੂੰ ਮਿੰਟ ਪੰਜ ਲਾਉਂਦੇ ਨੇ ਵਰੁਣ ਸ਼ਰਮਾ ਦੀ ਆਡੀਓ ਹਾਈ ਕੋਰਟ ਵਿੱਚ ਮਾਮਲਾ ਪੈਂਡਿੰਗ ਆ ਲੋਕ ਸੰਤੀ ਜ਼ਿਲ੍ਹਾ ਪਰਿਸ਼ਦ ਇਲੈਕਸ਼ਨਾਂ 'ਚ ਸ਼ਰਿਆਮ ਫੜਿਆ ਗਿਆ ਉਹ ਕਿ ਉਹ ਵਿਰੋਧੀਆਂ ਦੇ ਉਮੀਦਵਾਰਾਂ ਨੂੰ ਘਰਾਂ 'ਚੋਂ ਚੱਕ ਲੋ ਰਾਹ 'ਚੋਂ ਚੱਕ ਲੋ ਉਸ ਆਡੀਓ ਦੀ ਅੱਜ ਤੱਕ ਇਹ ਵੀਡੀਓ ਦੀ ਪੁਸ਼ਟੀ ਨਹੀਂ ਕਰਾ ਸਕੇ ਫੋਰੈਂਸਿਕ ਲੈਬ ਤੋਂ ਲੇਕਿਨ ਅਤੀਸ਼ੀ ਦੀ ਵੀ ਵੀਡੀਓ ਦੀ ਪੁਸ਼ਟੀ 6 ਘੰਟਿਆਂ 'ਚ ਹੋ ਗਈ ਦਿੱਲੀੋਂ ਵੀ ਆ ਗਈ ਜਲੰਧਰ ਵੀ ਆ ਗਈ ਮੁਹੱਲੀ ਵੀ ਚਲੇਗੀ ਮੁਹੱਲੀ ਤੋਂ ਜਲੰਧਰ ਵੀ ਆ ਗਈ ਤੇ ਪੱਛਾ ਦਰਜ ਹੋ ਗਿਆ ਸੋ ਸਾਹਮਣੇ ਅੰਤਰ ਨਜ਼ਰ ਆ ਗਿਆ ਕਿ ਐਵੇਂ ਤੁਸੀਂ ਬਦਲਾਖੋਰੀ ਕਰਦੇ ਆ ਆਪਣੇ ਵਿਰੋਧੀਆਂ ਨਾਲ ਤੇ ਆਪਣੇ ਗੁਨਾਹਾਂ ਨੂੰ ਆਪਣੇ ਝੂਠਾਂ ਨੂੰ ਤੁਸੀਂ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਸਰਕਾਰੀ ਤੰਤਰ ਦੇ ਰਾਹੀਂ ਪੁਲਿਸ ਦੇ ਰਾਹੀਂ ਔਰ ਪੁਲਿਸ ਆਫੀਸਰ ਨੂੰ ਕਹੂੰਗਾ ਕਿ ਘੱਟੋ ਘੱਟ ਸਾਡੇ ਗੁਰੂ ਸਾਹਿਬ ਦਾ ਜਿੱਥੇ ਸਤਕਾਰ ਆਉਂਦਾ ਉੱਥੇ ਤਾਂ ਇਹਨਾਂ ਨੂੰ ਆਪਣਾ ਮੋਢਾ ਮਤ ਦਿਓ ਉੱਥੇ ਤਾਂ ਇਹਨਾਂ ਬੱਜਰ ਕੁਰੇਤ ਮਤ ਕਰੋ ਔਰ ਬਦਲਾਖੋਰੀ ਵਿੱਚ ਤੁਸੀਂ 파ਟਨਰ ਭਾਈਵਾਲ ਨਾ ਬਣੋ ਕਿਉਂਕਿ ਇਹਨਾਂ ਨੇ ਤੁਹਾਡਾ ਸਹਾਰਾ ਨਹੀਂ ਦੇਣਾ ਮੁੜ ਕੇ ਇਹਨਾਂ ਨੇ ਕੱਪੜੇ ਝਾੜ ਕੇ ਤੇ ਭੱਜ ਜਾਣਾ ਦੰਦ ਕੱਢ ਕੇ ਕਿ ਭਈਆ ਤੁਮਨੇ ਕੀ ਕੀ ਥੀ ਆਪ ਹੀ ਭੁਗਤੋ ਤੁਸੀਂ ਸਾਰਾ ਇਹਨਾਂ ਦਾ ਅੱਛੀ ਤਰ੍ਹਾਂ ਕਿਰਦਾਰ ਜਾਣਦੇ ਸੋ ਮੇਰਾ ਅੱਜ ਫਰਜ਼ ਸਿਗਾ ਕਿ ਤੁਹਾਨੂੰ ਮੈਂ ਦਿੱਲੀ ਵਿਧਾਨ ਸਭਾ ਦਾ ਬੁਲੇਟਿਨ ਜਿਹੜਾ ਜਾਰੀ ਹੋਇਆ ਕੱਲ੍ਹ ਸ਼ਾਮ ਫਾਰਮਲੀ ਉਹਨਾਂ ਨੇ ਜਾਰੀ ਕੀਤਾ ਉਹਦੇ ਵਿੱਚ ਜੋ ਅਤੀਸ਼ੀ ਮਾਰ ਲੈਣਾਂ ਨੇ ਅਪਸ਼ਬਦ ਬੋਲੇ ਗੁਰੂ ਸਾਹਿਬ ਉਹ ਤੁਹਾਡੇ ਨਾਲ ਸਾਂਝੀ ਕਰਨਾ ਸੀ ਹੁਣ ਦੇਖਦੇ ਆ ਕਿਚਰੀਵਾਲ ਦੇ ਵਿੱਚ ਕਿੰਨੀ ਕਿਨਿਤਕਤਾ ਵਾ ਕਿੰਨੀ ਖ잔 ਤੇ ਕਿਵੇਂ ਉਹ ਸਾਡੇ ਗੁਰੂ ਸਾਹਿਬ ਦਾ ਸਤਕਾਰ ਬਹਾਲ ਕਰਾਉਂਦੇ ਤੇ ਵਿੱਚੇ ਭਗਵੰਤ ਨੂੰ ਵੀ ਇਹ ਚੁਣੌਤੀ ਆ ਕਿ ਅਗਰ ਤੇਰੇ ਤੈਨੂੰ ਮਾੜਾ ਮੋਟਾ ਕੋਈ ਯਕੀਨ ਆ ਸਿੱਖੀ ਦੇ ਵਿੱਚ ਤੇ ਫਿਰ ਅਤੀਸ਼ੀ ਤੋਂ ਮਾਫੀ ਮੰਗਵਾ ਤੇ ਆਪਣੀ ਵੀਡੀਓਜ਼ ਬਾਰੇ ਵੀ ਜਨਤਕ ਕਰ ਅਸੀਂ ਹਲੇ ਵੀ ਆਸ ਕਰਦੇ ਕਿ ਸਾਡਾ ਮੁੱਖ ਮੰਤਰੀ ਇੰਨਾ ਗਿਰਿਆ ਨਹੀਂ ਹੋ ਸਕਦਾ ਗਿਰਿਆ ਹੋਇਆ ਤਾਂ ਤੂੰ ਹੈ ਬਹੁਤ ਜ਼ਿਆਦਾ ਪਰ ਸਾਨੂੰ ਇਹ ਯਕੀਨ ਹੈ ਕਿ ਇੰਨਾ ਨਹੀਂ ਗਿਰ ਸਕਦਾ ਕਿ ਸਾਡੇ ਗੁਰੂ ਸਾਹਿਬ ਦੀਆਂ ਫੋਟੋਆਂ ਤੇ ਜਾ ਕੇ ਸ਼ਰਾਬ ਦੇ ਤੁਪਕੇ ਮਾਰੇਗਾ ਔਰ ਸнт ਜਰਨੈਲ ਸਿੰਘ ਪਿੰਡਰਾ ਖਾਲਸਾ ਪਿੰਡਰਾ ਵਾਲਿਆਂ ਦੇ ਤਸਵੀਰਾਂ ਤੇ ਜਾ ਕੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕਰੇਗਾ ਇੰਨਾ ਤਾਂ ਕੋਈ